ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਰੰਗ ਪੰਜਾਬ ਦੇ ਚੈਨਲ ਤੇ ਤੁਹਾਡਾ ਸਵਾਗਤ ਹੈ ਹਾਂ ਜੀ ਅੱਜ ਆਪਾਂ ਅੰਬ੍ਰੇਲਾ ਵਾਂਹ ਜਿਹੜੀ ਆਪਣੀ ਉਹਦੀ ਕਟਿੰਗ ਤੇ ਸਟੀਚਿੰਗ ਹੈ ਜਿਹੜੀ ਤੁਹਾਨੂੰ ਉਹ ਦੱਸਾਂਗੇ ਜਿਹੜੀ ਉਹਦੀ ਕਟਿੰਗ ਹੈ ਉਹ ਕਿਸ ਤਰ੍ਹਾਂ ਕਰਨੀ ਹੈ ਤੇ ਸਟੀਚਿੰਗ ਕਿਸ ਤਰ੍ਹਾਂ ਕਰਨੀ ਹੈ ਜਦੋਂ ਆ ਪਹਿਲਾਂ ਆਪਾਂ ਨੇ ਆਪਣੀ ਜਿਹੜੀ ਵਾਂਹ ਆਏਗੀ ਉਹਦੀ ਕਟਿੰਗ ਕਰ ਲੈਣੀ ਹੈ ਜਿਹੜੀ ਇਹ अम्ब्रेला ਕਟਿੰਗ ਉਹ ਬਾਾਈ ਇਹ ਜਿਹੜੀ ਆਪਣੀ ਆ ਸ਼ੈਡ ਮੂਰੀ ਹੁੰਦੀ ਹੈ ਇਹਦੇ नीचे ਕਪੜਾ ਲੱਗਦਾ ਹੈ ਇਸ ਲਈ ਤੁਸੀਂ ਜਦੋਂ ਕਟਿੰਗ ਕਰਨੀ ਹੈ ਸਿਰਫ 1 ਇੰਚ ਐਕਸਟਰਾ ਹੀ ਕਟਿੰਗ ਕਰਨੀ ਆ ਕਿਉਂਕਿ ਜਿਹੜਾ ਮੂਰੇ ਲੇੜ ਹੈਗਾ ਉਹਦੇ ਉੱਤੇ ਜਿਹੜਾ ਕੱਪੜਾ ਹੈ ਕੱਪੜਾ ਹੈਗਾ ਉਹ ਅਲੱਗ ਲੱਗੂਗਾ ਇਸ ਤਰ੍ਹਾਂ ਮੈਨੇ ਜਿਹੜੀ ਇਹ ਬਾਹਾਂ ਦੀ ਕਟਿੰਗ ਕਰ ਲਈ ਮੈਨੂੰ ਜਿੰਨੀ ਬਾਹਾਂ ਚਾਹੀਦੀ ਸੀ ਮੈਂ ਉਦੋਂ 1 ਇੰਚ ਜਿਹੜੀ ਬਾਧ ਰੱਖ ਕੇ ਬਾਹਾਂ ਦੀ ਕਟਿੰਗ ਕੀਤੀ 1/2 ਇੰਚ ਮੇਰਾ نیچے ਆਊਗਾ ਤੇ 1/2 ਇੰਚ ਉੱਪਰ ਆਊਗਾ ਸਾਰਿਆਂ ਦਾ ਪਹਿਲਾਂ ਤਾਂ ਆਪਾਂ ਜਿਹੜੀ ਇਹਦੀ ਇਹ ਮੋਡੇ ਦੀ ਕਾਟ ਹੈ ਇਹ ਪਾਉਣੀ ਆ ਜਿਹੜੀ ਦੀ ਬਾਹ ਆਪਣੀ ਕੋਈ ਵੀ ਹੈ ਜਿਹੜੀ ਉਹਦੀ ਮੋਡੇ ਦੀ ਕਾਟ ਹੈ ਉਹ 3 ਇੰਚ ਤੇ ਪੈਂਦੀ ਹੈ ਇਸ ਤਰ੍ਹਾਂ 3 ਇੰਚ ਤੇ ਤੁਸੀਂ ਇਨਸਾਨੀ ਲਾ ਕੇ ਇਸ ਸਾਈਡ ਤੁਸੀਂ 2 ਇੰਚ ਤੇ ਇਨਸਾਨੀ ਲਾ ਲੈਣੀ ਹੈ ਇਹਨੂੰ ਬਿਲਕੁਲ ਇਸ ਤਰ੍ਹਾਂ ਸਿੱਧਾ ਕਰ ਦਿਓ ਮੈਂ ਜਿਹੜੀ ਬਾਹਂ ਦੀ ਕਾਟ ਹੈ ਮੈਂ ਇਸ ਤਰ੍ਹਾਂ ਪਾਉਣੀ ਆਂਗੀ ਜਿਹੜੀ ਉੱਪਰਲੀ ਕਾਟ ਹੈ ਉਹ ਮੇਰੀ ਬਾਹਂ ਦੀ ਪੈਗੀ ਹੁਣ ਮੈਂ ਸਾਨੂੰ ਨੀਚੇ ਲਾ ਸਕਦੀ ਆਂ ਇਹ ਜਿਹੜੀ ਅੰਬ੍ਰੇਲਾ ਕੱਟ ਵਾਂਈ ਇਹ 1.5 ਇੰਚ ਦੇ ਵਿੱਚ ਜਿਹੜੀ ਆਪਣੀ ਗੁਲਾਈ ਹੈ ਉਹ ਪੈਂਦੀ ਹੈ ਉਰੋਂ ਆਪਾਂ ਨੇ 1.5 ਇੰਚ ਤੇ ਨਿਸ਼ਾਨੀ ਲਾ ਕੇ ਇਹਨੂੰ ਇਸ ਤਰ੍ਹਾਂ ਆਪਾਂ ਉਰੋਂ ਨਿਸ਼ਾਨੀ ਦਿ ਦਿੱਤੀ ਇਸ ਤਰ੍ਹਾਂ ਇਧਰ ਆਪਾਂ ਜਿਹੜਾ ਖੁੱਲਾ ਪਾਸਾ ਹੈ ਇੱਥੋਂ 1.5 ਇੰਚ ਆਪਾਂ ਨੇ ਜਿਹੜੀ ਇਹਦੀ ਕਾਟ ਹੈ ਇਹ ਪਾਉਣੀ ਹੈ ਇਸ ਤਰ੍ਹਾਂ ਫਿਰ ਆਪਾਂ ਨੇ ਜਿਹੜੀ ਇਸ ਤਰ੍ਹਾਂ ਕਾਟ ਪਾਲੀ ਇਸ ਤਰ੍ਹਾਂ ਹੀ ਆਪਾਂ ਨੇ ਜਿਹੜਾ ਕੱਪੜਾ ਹੈਗਾ ਇੱਕ ਤੁਸੀਂ ਜਿੰਨੀ ਇਹਦੀ ਆ ਇਹਦੀ ਚੜਾਈ ਹੈਗੀ ਡਬਲ ਕਰਕੇ ਉਨਾ ਹੀ ਡਬਲ ਕੱਪੜਾ ਲੈਣਾ ਨੀਚੇ ਨੂੰ ਤੁਸੀਂ 2.5 ਤੇ 3 ਇੰਚ ਵੀ ਲੈ ਸਕਦੇ ਹੋ ਆ ਦੇਖੋ ਮੇਰੇ ਲਵੇ ਜਿਹੜਾ ਕੱਪੜਾ ਹੈਗਾ ਇਸ ਤਰ੍ਹਾਂ ਹੈਗਾ ਇਹ ਕੱਪੜਾ ਹੈ ਮੈਂ ਨੂੰ ਇਸ ਤਰ੍ਹਾਂ ਫੋਲਡ ਕਰ ਲੂ ਕਿਉਂਕਿ ਦੋਨੇ ਬਾਹਮਾਂ ਦਾ ਆਜੂ ਤੇ ਇਸ ਤਰ੍ਹਾਂ ਫੋਲਡ ਕਰ ਲੂ ਜਿਹੜੀ ਇਧਰਲੀ ਚੀਜ਼ ਹੈ ਜੀ ਇਧਰ ਹੀ ਇਕੱਠਾ ਹੋਣਾ ਚਾਹੀਦਾ ਇਧਰ ਵੀ ਇਕੱਠਾ ਹੋਣਾ ਚਾਹੀਦਾ ਹੈਗਾ ਤੇ ਇਧਰ ਇਹ ਵੀ ਇਕੱਠਾ ਹੋਣਾ ਚਾਹੀਦਾ ਆਪਾਂ ਨੇ ਇਹਨੂੰ ਇਸ ਤਰ੍ਹਾਂ ਰੱਖਣਾ ਇਸ ਤਰ੍ਹਾਂ ਇਹਨੂੰ ਇਹਦੇ ਉੱਤੇ ਆਪਾਂ ਜਿਹੜੀ ਆਪਣੀ ਬਾਹ ਹੈ ਤੁਸੀਂ ਇੰਨਾ ਕ ਕੱਪੜਾ ਜਿੰਨਾ ਕ ਆਪਾਂ ਫੋਲਡ ਕਰਨਾ ਹੈਗਾ ਇੰਨਾ ਕ نیچے ਰੱਖ ਸਕਦੇ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਆਪਾਂ ਇਹਦੀ ਜਿਹੜੀ ਕੱਪੜਾ ਹੈਗਾ ਇਹਦੀ ਗੁਲਾਈ ਦੇ ਦਾਂਗੇ ਤੁਸੀਂ ਆਹ ਜਿਹੜੀ ਆਪਣੀ ਬਾਹ ਦੀ ਕਟਿੰਗ ਕੀਤੀ ਹੈ ਇਹਨੂੰ ਉੱਪਰ ਧਰ ਕੇ ਹੀ ਇਹਦੀ ਕਟਿੰਗ ਕਰਨੀ ਹੈਗੀ ਜੇ ਅਗਰ ਤੁਸੀਂ ਇਹਦਾ ਜਿਹੜਾ ਕੱਪੜਾ ਹੈ ਜੀ ਜੇ ਇਹਨੂੰ ਫੋਲਡ ਕਰਦੇ ਹੋਗੇ ਜਿਆਦਾ ਤਾਂ ਇਹ ਜਿਹੜੀ ਜਿਹੜੀ ਫੋਲਡਿੰਗ ਹੈ ਬਿਲਕੁਲ ਸਹੀ ਨਹੀਂ ਹੁੰਦੀ ਜੇ ਆਪਾਂ ਨੇ ਬਰੀਕ ਫੋਲਡ ਕਰਨਾ ਹੈ ਉਹ ਤਾਂ ਇਹਦਾ ਲੇੜ ਵੱਜ ਜਾਂਦਾ ਲੇਕਿਨ ਜੇ ਆਪਾਂ ਇਹਦੇ ਵਿੱਚ ਕੋਈ ਪਾਈਪਿੰਗ ਜਾਂ ਲੈਂਸ ਲਗਾਉਣੀ ਹੈ ਉਹਦੇ ਲਈ ਆਪਾਂ ਨੂੰ ਅਲੱਗ ਹੀ ਲੀਰ ਹੈ ਜਿਹੜੀ ਉਹ ਕਟਿੰਗ ਕਰਨੀ ਪਊ ਇਸ ਤਰ੍ਹਾਂ ਆਪਾਂ ਕੱਟ ਲਈ ਦੇਖੋ ਇਸ ਤਰ੍ਹਾਂ ਜਿਹੜੀ ਆਪਣੀ ਇਹ ਲੀਰ ਹੈ ਇੰਨੀ ਇਹ ਚੌੜੀ ਇਹ ਇੱਥੋਂ ਹੋਣੀ ਚਾਹੀਦੀ ਹੈ ਇੰਨੀ ਚੌੜੀ ਇਹ ਜੇ ਹੋਣੀ ਚਾਹੀਦੀ ਹੈ ਜਿਹੜੀ ਇਹਦੀ ਸ਼ੇਪ ਹੈ ਬਿਲਕੁਲ ਆਪਣੀ ਜਿਹੜੀ ਬਾਹ ਆਏਗੀ ਆ ਦੇਖੋ ਇਸ ਤਰ੍ਹਾਂ ਆਉਗੀ ਇਹ ਇਹ ਇਸ ਤਰ੍ਹਾਂ ਇਹ ਆਪਾਂ ਉੱਪਰ ਇਹਦੇ ਵਿਚਾਲੇ ਲੈਸ ਲੈ ਦੇ ਕੇ ਇਹਨੂੰ ਉੱਪਰ ਇਸ ਤਰ੍ਹਾਂ ਫੋਲਡ ਕਰਾਂਗੇ ਆਪਾਂ ਹੁਣ ਇਹਦੇ ਨਾਲ ਲੈਸ ਲਾ ਕੇ ਤਿਆਰ ਕਰਦੇ ਆ ਨਾਲੇ ਤੁਹਾਨੂੰ ਦਿਖਾਉਣੇ ਆ ਹਾਂਜੀ ਇਸ ਤਰ੍ਹਾਂ ਜਿਹੜੀ ਆਪਣੀ ਬਾਹ ਆਏਗੀ ਇਹਨੂੰ ਤੁਸੀਂ ਸਿੱਧਾ ਕਰ ਲੈਣਾ ਹੈਗਾ ਸਿੱਧਾ ਕਰਕੇ ਇਹਦੇ ਉੱਤੇ ਜਿਹੜੀ ਲੈਂਸ ਹੈ ਤੁਸੀਂ ਉਹ ਪੁੱਠੀ ਕਰਕੇ ਰੱਖਣੀ ਹੈਗੀ ਕਪੜਾ ਸਿੱਧਾ ਹੋਊਗਾ ਲੈਂਸ ਪੁੱਠੀ ਕਰਕੇ ਰੱਖਣੀ ਹੈ ਕਿਉਂਕਿ ਜਦੋਂ ਆਪਣੀ ਇਸ ਤਰ੍ਹਾਂ ਲੈਂਸ ਸਿੱਧੀ ਹੋਊ ਫਿਰ ਸਿੱਧੀ ਆ ਗਈ ਇਹ ਤੁਸੀਂ ਇਸ ਦੇ ਜਿਹੜੀ ਲੇਸ ਹੈ ਆਪਾਂ ਇਹ ਲਾਉਣੀ ਹੈ ਇਹਦੇ ਮੂਰੇ ਅੱਧਾ ਅੱਧਾ ਇੰਚ ਜਿਹੜਾ ਕੱਪੜਾ ਹੈ ਇਹ ਸੱਡ ਕੇ ਲੇਸ ਦੀ ਸਿਲਾਈ ਹੈ ਜਿਹੜੀ ਫੇਰ ਲਾਉਣੀ ਹੈ ਕਿਉਂਕਿ ਫਿਰ ਜਦੋਂ ਆਪਾਂ ਇਹਦੇ ਜਿਹੜੀ ਲੀਰ ਲਾਵਾਂਗੇ ਇਹ ਜਿਹੜਾ ਕੱਪੜਾ ਹੈ ਉਹਦੇ ਵਿੱਚ ਕਵਰ ਹੋ ਜਾਊਗਾ ਆ ਦੇਖੋ ਇਸ ਤਰ੍ਹਾਂ ਇਸ ਤਰ੍ਹਾਂ ਤੁਸੀਂ ਇਹਨੂੰ ਸੱਡ ਕੇ ਫੇਰ ਜਿਹੜੀ ਇਹਦੀ ਸਿਲਾਈ ਹੈ ਉਹ ਲਾਉਣੀ ਹੈ ਇਹ ਦੇਖੋ ਇਸ ਤਰ੍ਹਾਂ ਨੇ ਆਪਾਂ ਜਿਹੜੀ ਇਹ ਲੈਂਸ ਲਾ ਲਈ ਹੁਣ ਆਪਾਂ ਜਿਹੜਾ ਇਹਦਾ ਕੱਪੜਾ ਕਟਿੰਗ ਕੀਤਾ ਸੀਗਾ ਹੁਣ ਦੇਖੋ ਇਹ ਕੱਪੜਾ ਜਿਹੜਾ ਆਪਾਂ ਨੇ ਇਸ ਤਰ੍ਹਾਂ ਇਹਦੇ ਨਾਲ ਸਿਲਾਈ ਲਗਾ ਦੇਣੀ ਹੈ ਇਹ ਜਿਹੜੀ ਆਪਾਂ ਸਿਲਾਈ ਹੈ ਇਹਨੂੰ ਉਲਟਾ ਕਰਕੇ ਲਾਵਾਂਗੇ ਇਸ ਤਰ੍ਹਾਂ ਐਨੀ ਕਿਉਂਕਿ ਜਿਹੜੀ ਆਪਾਂ ਨੇ ਇਹ ਪਹਿਲਾਂ ਲੈਂਸ ਦੀ ਸिलाई ਲਾਈ ਹੈ ਇਹਦੇ ਉੱਪਰ ਹੀ ਲੱਗੂ ਇਹ ਸिलाई ਬਿਲਕੁਲ ਨੂੰ ਆਪਾਂ ਉਰੋਂ ਸਟਾਰਟ ਕਰਕੇ ਬਿਲਕੁਲ ਇੱਕਸਾਰ ਇਹ ਸਲਾਈ ਤੁਸੀਂ ਜਿਹੜੀ ਲੈਂਸ ਦੀ ਸਲਾਈ ਆ ਉਹਦੇ ਉੱਤੇ ਬਿਲਕੁਲ ਐਨ ਉਹਦੇ ਉੱਪਰ ਮਾਰਨੀ ਹੈ ਅੱਗੇ ਪਿੱਛੇ ਨਹੀਂ ਕਰਨੀ ਤਰ੍ਹਾਂ ਜਿਹੜੀ ਇਹ ਲੀਰ ਹੈ ਜੀ ਇਹ ਲੱਗ ਗਈ ਹੁਣ ਆਪਾਂ ਜਿਹੜੀ ਆਪਣੀ ਇਹ ਗੁਲਾਈ ਹੈਗੀ ਇੱਥੇ ਛੋਟੇ ਛੋਟੇ ਆਪਾਂ ਨੇ ਜਿਹੜੀ ਟੱਕ ਨਹੀਂ ਉਹ ਲਾ ਲੈਣੇ ਤੁਸੀਂ ਕਦੋਂ ਵੀ ਕੋਈ ਵੀ ਲੀਰ ਜਿਹੜੀ ਗੁਲਾਈ ਵਾਲੀ ਲਾਉਣੀ ਹੋ ਉਹਦੇ ਵਿੱਚ ਹਮੇਸ਼ਾ ਹੀ ਟੱਕ ਨਹੀਂ ਜਿਹੜੇ ਉਹ ਲਾਉਣੇ ਪੈਂਦੇ ਨੇ ਕਿਉਂਕਿ ਉਹਦੇ ਨਾਲ ਫਿਰ ਜਿਹੜੀ ਗੁਲਾਈ ਆਪਣੀ ਉਹ ਨਿਕਲਦੀ ਹੈ La palerita crinale è qui appende a due sedacarangi. Ecco. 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 ਇਹਨੂੰ ਇਸ ਤਰ੍ਹਾਂ ਹੀ ਵੱਡੇ ਬਖੇ ਦੇ ਨਾਲ ਆਪਾਂ ਇਹਨੂੰ ਕੱਚਾ ਕਰ ਦਾਂਗੇ ਪਹਿਲਾਂ ਇਹਨੂੰ ਤੁਸੀਂ ਇਸ ਤਰ੍ਹਾਂ ਗਲਾਈ ਦੇ ਵਿੱਚ ਹੀ ਕੱਚਾ ਕਰਨਾ ਹੈ ਇਹ ਬਿਲਕੁਲ ਆਸਾਨੀ ਨਾਲ ਕੱਚਾ ਹੋ ਜੂ ਹਾਂਜੀ ਇਸ ਤਰ੍ਹਾਂ ਆਪਾਂ ਜਿਹੜਾ ਕੱਚਾ ਕਰ ਲਿਆ ਫਿਰ ਆਪਾਂ ਬਾਅਦ ਦੇ ਵਿੱਚ ਇਹਦੀ ਤਰਪਾਈ ਕਰ ਦਾਂਗੇ ਹੁਣ ਆਪਾਂ ਇਹਦੀ ਜਿਹੜੀ ਨਿਸ਼ਾਨੀ ਐ ਉਹ ਕਿਸ ਤਰ੍ਹਾਂ ਲਾਉਣੀ ਐ ਤੁਹਾਨੂੰ ਦੱਸ ਦਿਆਂ ਹਾਂਜੀ ਉਰੋ ਤਾਂ ਤੁਸੀਂ ਜਿੰਨੀ ਆਪਣੀ ਇਹ ਬਾਹਾਂ ਹੈਗੀ ਖੁੱਲੀ ਰੱਖਣੀ ਹੈਗੀ ਉਹਨੀ ਆਪਾਂ ਇਹਦੀ ਨਿਸ਼ਾਨੀ ਲਾਵਾਂਗੇ ਮੈਂ ਜਿਹੜੀ ਇਹਦੀ ਬਾਹਾਂ ਹੈਗੀ 8 ਇੰਚ ਖੁੱਲੀ ਰੱਖੂੰਗੀ ਮੈਂ ਉਹਰੇ 8 ਇੰਚ ਤੇ ਨਿਸ਼ਾਨੀ ਲਾਉਂਗੀ ਕਿ ਜਦੋਂ ਆਪਾਂ ਆਪਣੀ ਆਮ ਬਾਹਾਂ ਜਿਹੜੀ ਉਹਦੇ ਉਰੋਂ ਜਿੰਨੀ ਇੰਚ ਰੱਖਦੇ ਆਂਗੇ ਜੇ ਆਪਾਂ ਆਪਣੀ ਮੂਹਰੋਂ ਬਾਹਾਂ ਹੈਗੀ ਜਿਹੜੀ ਸਿੰਪਲ ਆ ਆਪਾਂ 5.5 ਇੰਚ ਰੱਖਦੇ ਆ ਤਾਂ ਉਰੋਂ ਆਪਾਂ ਉਹ 6.5 ਰੱਖ ਦਿਆਂਗੇ ਇਸ ਤਰ੍ਹਾਂ ਮੈਂ ਆਪਣੀ ਬਾਹ ਜਿਹੜੀ ਸਿੰਪਲ ਬਾਹ ਮੈਂ ਬਣਾਉਣੀ ਆ ਕਮੀਜ਼ ਦੇ 5.5 ਰੱਖ ਦਿਆਂ ਮੈਂ ਉਰੋਂ ਉਹ 6.5 ਇੰਚ ਰੱਖ ਦਿਆਂਗੀ ਤਾਂ ਉਰੋਂ ਮੈਂ 6.5 ਇੰਚ ਇਧਰੋਂ ਨਿਸ਼ਾਨੀ ਲਾ ਲੂੰਗੀ ਤੇ 6.5 ਇੰਚ ਦੀ ਇਧਰੋਂ ਦੇਖੋ ਜਿਹੜੀ ਮੇਰੀ ਬਾਹ ਦੀ ਫਿਟਿੰਗ ਆ ਉਰੋਂ ਉਹ 6.5 ਇੰਚ ਹੈਗੀ ਉਹ ਤੁਸੀਂ ਆਪਣੀ ਬਾਹ ਮੈਨ ਸਕਦੇ ਹੋ ਜਿਹੜੀ ਆਪਣੀ ਉਰੋਂ ਆ ਬਾਹ ਹੁੰਦੀ ਹੈ ਇੱਥੋਂ ਫਿਟਿੰਗ ਕਿੰਨੀ ਹੈ ਉਰੋਂ ਆਪਾਂ ਨੇ ਉਹੀ ਫਿਟਿੰਗ ਲਾਉਣੀ ਹੈ ਮੈਂ ਇਸ ਤੋਂ ਬਾਅਦ ਜਦੋਂ ਆਪਾਂ ਇਹ ਫਿਟਿੰਗ ਦੀ ਨਿਸ਼ਾਨੀ ਲਾ ਲਈ ਫਿਰ ਇਹਨੂੰ ਆਪਾਂ ਇਸ ਤਰ੍ਹਾਂ ਥੋੜੀ ਜੀ ਗਲਾਈ ਦੇ ਵਿੱਚ ਇਹਨੂੰ ਮਿਲਾ ਦਾਂਗੇ ਇਧਰੋਂ ਆਪਾਂ ਨੇ ਜਿੰਨਾ ਆਪਣਾ ਮੋਢਾ ਲਾਉਣਾ ਹੈ ਉਹ ਉਹਦੀ ਨਿਸ਼ਾਨੀ ਲਾ ਲਵੇ ਆਪਣੀ ਜਿਹੜੀ ਬਾਹ ਹੈ ਆਪਣੀ ਕਮੀਜ਼ ਦਾ ਮੋਢਾ ਤਿਆਰ ਹੋਰੇ ਤੱਕ ਇਹਨੂੰ ਆਪਾਂ ਉਰੇ ਇਸ ਤਰ੍ਹਾਂ ਇਹ ਇਸ ਤਰ੍ਹਾਂ ਜਿਹੜੀ ਦੇਖੋ ਇਹਦੀ ਸ਼ੇਪ ਇਸ ਤਰ੍ਹਾਂ ਆਉਗੀ ਇਸ ਤਰ੍ਹਾਂ ਇਹਦੀ ਜਿਹੜੀ ਆਪਾਂ ਸਲਾਈ ਹੈ ਉਹ ਲਾ ਕੇ ਫਿਰ ਸਾਨੂੰ ਸਿੱਧੀ ਕਰਕੇ ਦਿਖਾਉਣੇ ਆ ਵੀ ਇਹ ਕਿਸ ਤਰ੍ਹਾਂ ਬਣਦੀ ਹੈ ਹਾਂਜੀ ਜਿਹੜੀ ਆਪਾਂ ਇਹਦੀ ਸਲਾਈ ਹੈ ਇਸ ਤਰ੍ਹਾਂ ਲਾ ਲਈ ਇਸ ਤਰ੍ਹਾਂ ਆਪਾਂ ਜਿਹੜੀ ਇਹਦੀ ਕਟਿੰਗ ਹੈ ਉਹ ਵੀ ਇਸੇ ਸ਼ੇਪ ਦੇ ਵਿੱਚ ਹੀ ਕਰਨੀ ਹੈ ਤਾਂ ਕਿ ਜਦੋਂ ਆਪਾਂ ਸਿੱਧਾ ਕਰੀਏ ਆਪਣਾ ਸਹੀ ਆ ਸਕੇ ਜਿਹੜੀ ਆ ਚੀਜ਼ ਹੈ ਇੱਥੇ ਤੁਸੀਂ ਹਲਕੇ ਹਲਕੇ 3-4 ਕੱਟ ਵਿਲਾ ਸਾਦ ਦਿਓ ਇਸ ਤਰ੍ਹਾਂ ਕਿਉਂਕਿ ਫਿਰ ਇੱਥੇ ਜਦੋਂ ਆਪਾਂ ਸਿੱਧਾ ਕਰਦੇ ਹਾਂ ਝੋਲ ਨਹੀਂ ਪੈਂਦੀ ਦੇਖੋ ਜੇ ਜਦੋਂ ਆਪਾਂ ਸਿੱਧਾ ਕਰਦੇ ਸਲਾਈ ਬਿਲਕੁਲ ਐਨ ਜਿਹੜੀ ਸਹੀ ਹੈ ਇਹ ਨਿਕਲ ਕੇ ਤਿਆਰ ਹੋਉਂਦੀ ਹਾਂਜੀ ਜਿਹੜੀ ਅੱਜ ਇਹ ਆਪਾਂ ਨੇ ਅੰਬ੍ਰੇਲਾ ਸ਼ੇਪ ਜਾਂ ਬੈਲ ਸ਼ੇਪ ਜੋ ਵੀ ਤੁਸੀਂ ਇਹਨੂੰ ਕਹਿੰਦੇ ਹੋ ਇਹ ਜਿਹੜੀ ਬਾਹ ਦੀ ਕਟਿੰਗ ਤੇ ਸਟੀਚਿੰਗ ਹੈ ਸੋਨੂੰ ਕਿਸ ਤਰ੍ਹਾਂ ਲੱਗੀ ਜ਼ਰੂਰ ਦੱਸਣਾ ਵੀਡੀਓ ਨੂੰ ਜਰੂਰ ਸਾਰੀ ਨੂੰ ਦੇਖਿਆ ਕਰੋ ਸਕਿੱਪ ਨਾ ਕਰਿਆ ਕਰੋ ਲਾਈਕ ਕਮੈਂਟ ਸ਼ੇਅਰ ਜਰੂਰ ਕਰਿਆ ਕਰੋ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਨਾ ਧੰਨਵਾਦ ਜੀ